ਉਹ ਹੋਰ ਵੀ ਨੇ ਢੰਗ ਲੋਧੀ ਲੋਹੜੀ ਨੂੰ ਮਨਾਉਣ ਦੇ, ਠੇਕੇ ਕਾਹਤੋਂ ਲੈ ਲਏ ਅਸੀਂ ਲੋਕਾਂ ਨੂੰ ਰਵਾਉਣ ਦੇ। ਉਹ ਹੋਰ ਵੀ ਨੇ ਢੰਗ ਲੋਧੀ ਲੋਹੜੀ ਨੂੰ ਮਨਾਉਣ ਦੇ, ਠੇਕੇ ਕਾਹਤੋਂ ਲੈ ਲਏ ਅਸੀਂ ਲੋਕਾਂ ਨੂੰ ਰਵਾਉਣ ਦੇ। ਉਹ ਡੋਰ ਚਾਈਨਾ ਦੀ ਨਾ ਗਲ ਕੋਈ ਵੱਢ ਕੇ, ਭੁੱਗੇ ਖੁਸ਼ੀਆਂ ਦੇ ਘਰਾਂ 'ਚ ਜਲਾਈਏ ਨਾ। ਆਜੋ ਰਲ ਕੇ ਪ੍ਰਣ ਸਾਰੇ ਕਰੀਏ, ਗੁੱਡੀ ਚਾਈਨਾ ਵਾਲੀ ਡੋਰ ਨਾ ਉਡਾਈਏ ਨਾ। ਉਹ ਆਜੋ ਰਲ ਕੇ ਪ੍ਰਣ ਸਾਰੇ ਕਰੀਏ, ਗੁੱਡੇ ਚਾਈਨਾ ਵਾਲੀ ਡੋਰ ਨਾ ਉਡਾਈਏ ਨਾ। ਕੁਝ ਦਿਨਾਂ ਦੀ ਖੁਸ਼ੀ ਲਈ ਕਿਸੇ ਘਰ ਸੋਗ ਪਾਉਣਾ ਨੀ, ਲੰਘ ਗਿਆ ਵੇਲਾ ਜਿਹੜਾ ਹੱਥ ਮੁੜ ਆਉਣਾ ਨੀ। ਕੁਝ ਦਿਨਾਂ ਦੀ ਖੁਸ਼ੀ ਲਈ ਕਿਸੇ ਘਰ ਸੋਗ ਪਾਉਣਾ ਨੀ, ਲੰਘ ਗਿਆ ਵੇਲਾ ਜਿਹੜਾ ਹੱਥ ਮੁੜ ਆਉਣਾ ਨੀ। ਬੱਚਿਆਂ ਨੂੰ ਹੱਥੀਂ ਗੱਟੂ ਆਪੇ ਦੇ ਕੇ ਜੀ, ਭੋਲੇਪਨ ਵਿੱਚ ਕਾਤਲ ਬਣਾਈਏ ਨਾ। ਆਜੋ ਰਲ ਕੇ ਪ੍ਰਣ ਸਾਰੇ ਕਰੀਏ, ਗੁੱਡੇ ਚਾਈਨਾ ਵਾਲੀ ਡੋਰ ਨਾ ਉਡਾਈਏ ਨਾ। ਓ ਆਜੋ ਰਲ ਕੇ ਪ੍ਰਣ ਸਾਰੇ ਕਰੀਏ, ਗੁੱਡੇ ਚਾਈਨਾ ਵਾਲੀ ਡੋਰ ਨਾ ਉਡਾਈਏ ਨਾ। ਓਏ ਅੰਬਰਾਂ 'ਚ ਉੱਡਦੇ ਪਰਿੰਦੇ ਕਿੰਨੇ ਮਰ ਗਏ, ਕਿੰਨੇ ਹੀ ਜਵਾਨ ਬਲੀ ਡੋਰ ਇਸ ਚੜ੍ਹ ਗਏ। ਓਏ ਅੰਬਰਾਂ 'ਚ ਉੱਡਦੇ ਪਰਿੰਦੇ ਕਿੰਨੇ ਮਰ ਗਏ, ਕਿੰਨੇ ਹੀ ਜਵਾਨ ਬਲੀ ਡੋਰ ਇਸ ਚੜ੍ਹ ਗਏ। ਤਿਉਹਾਰ ਖੁਸ਼ੀਆਂ ਦਾ ਖੁਸ਼ੀਆਂ ਹੀ ਵੰਡੀਏ, ਤਿਉਹਾਰ ਖੁਸ਼ੀਆਂ ਦਾ ਖੁਸ਼ੀਆਂ ਹੀ ਵੰਡੀਏ, ਇਹਨੂੰ ਮੌਤ ਵਾਲਾ ਅੰਤਕ ਬਣਾਈਏ ਨਾ। ਓ ਆਜੋ ਰਲ ਕੇ ਪ੍ਰਣ ਸਾਰੇ ਕਰੀਏ, ਗੁੱਡੇ ਚਾਈਨਾ ਵਾਲੀ ਡੋਰ ਨਾ ਉਡਾਈਏ ਨਾ। ਓ ਆਜੋ ਰਲ ਕੇ ਪ੍ਰਣ ਸਾਰੇ ਕਰੀਏ, ਗੁੱਡੇ ਚਾਈਨਾ ਵਾਲੀ ਡੋਰ।